ਨਹੀਂ, ਮੇਰਾ ਕੋਈ ਪੱਖ ਨਹੀਂ ਹੈ ਜੀ, ਮੈਂ ਤਾਂ ਇੱਥੇ ਐਕਸੀਡੈਂਟ ਹੀ ਦੇਖਣ ਆਇਆ, ਕੋਈ ਪੱਖ ਵਾਲੀ ਗੱਲ ਨਹੀਂ ਹੈਗੀ।
ਡਾਕਟਰ ਸਾਹਿਬ, ਹੋਇਆ
ਐਕਸੀਡੈਂਟ ਦਾ ਨਾ ਹੀ ਮਾੜਾ, ਆਪਾਂ ਰੋਜ਼ ਐਕਸੀਡੈਂਟ ਦੇਖਦੇ ਹਾਂ।
ਜੀ, ਬਿਲਕੁਲ ਬਿਲਕੁਲ।
ਐਕਸੀਡੈਂਟ ਹੋ ਗਿਆ।
ਜੀ, ਇਹ ਹੋਇਆ ਕਿਵੇਂ ਡਾਕਟਰ ਸਾਹਿਬ?
ਇਹ ਹੁਣ ਮੈਂ ਤਾਂ ਮੌਕੇ ਤੇ ਸੀਗਾ ਨਹੀਂ ਜੀ, ਹੈ ਨਾ।
ਠੀਕ ਹੈ ਜੀ।
ਐਕਸੀਡੈਂਟ ਹੋਇਆ, ਤੁਸੀਂ ਆਪ ਦੇਖ ਲਓ, ਗੱਡੀਆਂ ਚੈੱਕ ਕਰ ਲਓ ਤੁਸੀਂ, ਦੋਨਾਂ ਗੱਡੀਆਂ ਆਪਸ 'ਚ ਵੱਜੀਆਂ ਨੇ। ਐਕਸੀਡੈਂਟ ਹੋਇਆ ਪਰ ਜਾਨਾਂ ਬਚ ਗਈਆਂ ਨੇ, ਕੋਈ ਘਬਰਾਉਣ ਦੀ ਗੱਲ ਨਹੀਂ ਹੈ।
ਜਾਨਾਂ ਬਚ ਗਈਆਂ।
ਮੈਂ ਦੋਨੇ ਦੋ ਦੇਖ ਲਿਆ। ਸਾਡਾ ਕੰਮ ਇਹੀ ਹੈ ਕਿ ਕਿਸੇ ਦੀ ਜਾਨ ਨਾ ਜਾਵੇ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ।
ਜੀ ਜੀ, ਬਿਲਕੁਲ।
ਲੋਹਾ ਲੂਹਾ ਤਾਂ ਠੀਕ ਹੋ ਹੀ ਜਾਂਦਾ, ਅਸੀਂ ਹਮੇਸ਼ਾ ਇਹੀ ਸਮਝਦੇ ਹਾਂ।
ਜੀ ਜੀ।
ਸਭ ਤੋਂ ਪਹਿਲਾਂ ਇਹੀ ਹੁੰਦਾ ਵੀ ਜਾਨਾਂ ਬਚਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਫੋਰਚੂਨਰ ਗੱਡੀ ਦੇ ਮਾਲਕਾਂ ਨੇ ਕਿਹਾ ਕਿ ਗੱਡੀ ਵੱਜਣ ਤੋਂ ਬਾਅਦ ਕੋਈ
ਕਹਿੰਦੇ
ਉਹ ਨਹੀਂ, ਦੇਖੋ ਪਤਾ ਕੀ ਹੈ, that is not ਅਜੇ
ਹੱਥੋਂ ਪਾਈ ਵੀ ਕੀਤੀ ਗਈ।
ਜੀ
ਆਪਾਂ ਨੂੰ ਪਤਾ ਨਹੀਂ ਹੈ ਕਿ ਸਾਨੂੰ
ਆਪਾਂ ਉਸ ਵੇਲੇ ਹੈ ਨਹੀਂ ਸੀ ਮੌਕੇ ਤੇ।
ਜੀ ਜੀ ਜੀ।
ਪਤਾ ਨਹੀਂ ਹੈ ਕਿਸੇ ਗੱਲ ਦਾ, ਠੀਕ ਹੈ ਨਾ। ਹਾਂ, ਬਟ ਹਾਂ, ਮੈਨੂੰ ਇੰਨਾ ਪਤਾ ਹੈ ਵੀ ਹੱਥਾਪਾਈ ਹੋਈ ਹੈ, ਡਾਕਟਰਾਂ ਨੂੰ ਕੁੱਟਿਆ ਗਿਆ ਇੱਥੇ, ਇੱਕ ਸਰਕਾਰੀ ਡਾਕਟਰ ਨੂੰ ਵੀ ਕੁੱਟਿਆ ਗਿਆ, ਇੱਕ ਸੀਨੀਅਰ ਡਾਕਟਰ ਨੂੰ ਵੀ ਕੁੱਟਿਆ ਗਿਆ, ਠੀਕ ਹੈ ਨਾ।
ਔਰ ਜੋ
ਹੱਥੋਂ ਪਾਈ ਹੋਈ ਹੈ ਇੱਥੇ, ਮੈਨੂੰ ਜੋ ਪਤਾ ਲੱਗਿਆ ਇੱਥੇ ਵੀ ਡਾਕਟਰਾਂ ਨੂੰ ਕੁੱਟਿਆ ਗਿਆ ਇੱਥੇ।
ਸਰ, ਕੌਣ ਕੌਣ ਗੱਡੀ ਚਲਾ ਰਿਹਾ ਸੀ? ਕਿਹੜੇ ਡਾਕਟਰ ਸਾਹਿਬ ਸੀ, ਕਿਹੜੀ ਗੱਡੀ ਚਲਾ ਰਹੇ?
ਇੱਕ ਕਾਫੀ ਸੀਨੀਅਰ ਡਾਕਟਰ ਨੇ ਸ਼ਹਿਰ ਦੇ, ਗੈਸਟ੍ਰੋਐਂਟਰੋਲੋਜਿਸਟ ਨੇ, ਹਾਂ, ਉਹਨਾਂ ਦੀ ਡਾਕਟਰ ਗੁਪਤਾ ਨੇ, ਹਾਂ, ਡਾਕਟਰ ਗੁਪਤਾ ਨੇ, ਉਹਨਾਂ ਦੀ ਗੱਡੀ ਹੈ ਇਹ।
ਯੈਸ। ਜੀ। ਪੂਰਾ ਨਾਮ ਕੀ ਡਾਕਟਰ ਗੁਪਤਾ ਦਾ?
ਡਾਕਟਰ ਦਿਨੇਸ਼ ਗੁਪਤਾ, ਹਾਂ, ਡਾਕਟਰ ਦਿਨੇਸ਼ ਗੁਪਤਾ ਨੇ, ਉਹਨਾਂ ਦੇ ਡਾਕਟਰ ਗੁਪਤਾ ਦੀ ਗੱਡੀ ਹੈ ਇਹ।
ਡਾਕਟਰ ਦਿਨੇਸ਼ ਗੁਪਤਾ ਜੀ।
ਹਾਂ, ਉਹਨਾਂ ਨਾਲ ਐਕਸੀਡੈਂਟ ਹੋਇਆ ਤੇ ਪਰ ਦੋਨੇ ਪਾਸੇ ਜਿਹੜੇ ਬੰਦੇ ਨੇ ਸੇਫ ਨੇ।
ਠੀਕ ਹੈ।
ਇੱਕ ਮਿੰਟ ਜੀ, ਉਹਨਾਂ ਦੀ ਵਾਈਫ ਦਾ ਪ੍ਰੈਗਨੈਂਟ ਸੀਗੇ ਤੇ ਤੁਸੀਂ ਕਹਿੰਦੇ ਕੁੱਟਿਆ ਗਿਆ।
ਦੋਨਾਂ ਦੀ ਬੱਚੇ ਜਿਹੜੇ ਸੇਫ ਹੈ, ਠੀਕ ਹੈ ਨਾ।
ਕੁੱਟਣਾ ਕਿਹਨੇ ਸੀ? ਉਹਨਾਂ ਆਪਣੀ ਵਾਈਫ ਦੇਖਣੀ ਸੀਗਾ, ਉਹਨਾਂ ਦਾ ਉਹਦੇ ਬੰਦੇ ਦੇਖਣੇ ਕੁੱਟਣ ਵਾ ਤੁਹਾਡੇ ਬੰਦੇ ਪਹਿਲਾਂ
ਹਾਂ ਹਾਂ,
ਉਹ ਸਰ, ਉਹਨਾਂ ਦੇ ਨਾਲ ਕੌਣ ਸੀਗੇ ਡਾਕਟਰ ਦਿਨੇਸ਼ ਗੁਪਤਾ?
ਕੁੱਟਿਆ ਗਿਆ ਇਹਨਾਂ ਨੇ ਪਹਿਲਾਂ ਹੀ ਬੰਦੇ
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਹੁਣੇ ਆਇਆ ਜੀ ਇੱਥੇ।
ਉਹਨਾਂ ਦੇ ਨਾਲ ਫੈਮਿਲੀ ਸੀ, ਉਹਨਾਂ ਦੀ ਫੈਮਿਲੀ
ਹਾਂ, ਉਹਨਾਂ ਦੀ ਫੈਮਿਲੀ ਲੇਡੀਜ਼ ਸੀਗੀਆਂ,
ਲੇਡੀ ਸੀਗੀਆਂ ਜੀ, ਲੇਡੀ ਤੇ ਝੀਟ ਤੱਕ ਨਹੀਂ
ਬੱਚੇ
ਫੈਮਿਲੀ
ਆਈ ਹੈਗੀ ਜੀ, ਝੀਟ ਤੱਕ ਨਹੀਂ ਆਈ ਹੈਗੀ।
ਸੀ, ਲੇਡੀ ਸੀ, ਉਹਨਾਂ ਦੇ ਵਾਈਫ ਸੀਗੇ।
ਸਰ,
ਡਾਕਟਰ ਸਾਹਿਬ ਜੀ, ਮੇਰੇ ਕੋਲ ਬਕਾਇਦਾ ਵੀਡੀਓ ਮੈਂ ਦੇ ਦਿੰਦਾ ਜੀ, ਕੋਈ ਸੱਟ ਨਹੀਂ ਲੱਗੀ ਜੀ ਉਹਨਾਂ ਨੂੰ।
ਅਸੀਂ ਉਸ ਵੇਲੇ ਮੌਕੇ ਤੇ ਨਹੀਂ ਸੀ। ਦੇਖੋ, ਅਸੀਂ ਮੌਕੇ ਤੇ ਨਹੀਂ ਸੀਗੇ।
ਤੁਹਾਨੂੰ ਸਵੇਰੇ ਸਾਰਾ ਦੱਸ ਦਾਂਗੇ ਡਿਟੇਲ ਪਤਾ ਕਰਕੇ।
ਬਾਕੀ ਜਦੋਂ ਡਾਕਟਰ ਸਾਹਿਬ, ਅਸੀਂ ਤਾਂ ਹੁਣ ਆਏ ਆ, ਸਾਨੂੰ ਨਹੀਂ ਪਤਾ ਕਿ ਉਸ ਵੇਲੇ ਮੌਕੇ ਤੇ ਕੀ ਹੋਇਆ ਹੈ।
ਮੈਨੂੰ ਬਿਲਕੁਲ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ ਇੱਥੇ, ਅਸੀਂ ਹੁਣੇ ਆਏ ਆ।
ਸਰ, ਇਹ ਵੀ ਲੋਕ ਕਹਿ ਰਹੇ ਨੇ ਕਿ ਡਾਕਟਰ ਸਾਹਿਬ ਨੇ ਡਰਿੰਕ ਕੀਤੀ ਹੋਈ ਸੀ।
ਇਹ ਹੁਣ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਹੁਣ ਆਏ ਆ ਜੀ ਮੌਕੇ ਤੇ, ਸਾਨੂੰ ਇਸ ਵੇਲੇ ਮੌਕੇ ਤੇ ਹੀ ਨਹੀਂ ਹੈ ਜੀ।
ਇਹ ਤਾਂ ਹੁਣ ਪਤਾ ਕੀ ਹੈ, ਇਹ ਤਾਂ।
ਹਾਂ।
ਤੁਸੀਂ ਕਿਵੇਂ ਕਹੀ ਜਾਂਦੇ ਕੁੱਟਿਆ ਗਿਆ? ਤੁਸੀਂ ਕੋਲੇ ਸੀਗੇ ਉਦੋਂ?
ਦੇਖੋ, ਇਹ ਵਾਕਈ ਹੁਣੇ ਹੈ।
ਸਰ, ਕੀ ਮਾਮਲਾ ਹੋਇਆ ਐਕਸੀਡੈਂਟ ਹੋਇਆ?
ਇਹ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ
ਜੀ।
ਕਿਹੜੀ ਜਗ੍ਹਾ ਤੇ ਹੋਇਆ ਸਰ ਇਹ?
ਈਸ਼ਾ ਨਗਰ ਦੀ ਪੁਲੀ ਤੇ ਗਿੱਲ ਨਹਿਰ ਦੇ ਵਿਚਕਾਰ।
ਸਰ, ਕੁਝ ਪਤਾ ਚੱਲਿਆ ਜੀ ਕਿਵੇਂ ਹੋਇਆ?
ਇਹ ਹਾਲੇ ਕਲੀਅਰ ਨਹੀਂ ਹੋਇਆ।
ਜੀ।
ਹਾਂ, ਇੱਕ ਬੰਦਾ ਇੰਜਰਡ ਆ ਮੋਰਲਾ, ਉਹ ਹਸਪਤਾਲ ਚਲ ਗਿਆ ਤੇ ਦੂਜੇ ਗੱਡੀ ਵਾਲੇ ਇੱਥੇ ਹੈਗੇ ਆ ਤੇ ਰੋਡ ਕਲੀਅਰ ਲਈ ਗੱਡੀ ਮੰਗਾਈ ਹੈ ਟੋ ਲਈ।
ਸਰ, ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਜੀ?
ਦੋ ਗੱਡੀਆਂ ਖੜੀਆਂ ਸਾਹਮਣੇ, ਹਾਂ, ਇੱਕ ਫੋਰਚੂਨਰ ਤੇ ਇਨੋਵਾ ਦੋਨਾਂ ਦੇ।
ਇੱਕ ਇਨੋਵਾ, ਇੱਕ ਸਰ, ਬੰਦੇ ਦਾ ਬਚਾਅ ਹੋ ਗਿਆ?
ਬੰਦੇ ਬਚ ਗਏ ਜੀ।
ਸਰ, ਦੂਸਰੀ ਗੱਡੀ ਇਹਦੇ ਏਅਰ ਬੈਗ ਵੀ ਖੁੱਲ ਗਈ ਹੈ, ਦੱਸਿਆ ਜਾ ਰਿਹਾ ਕੋਈ ਡਾਕਟਰ ਵਗੈਰਾ ਚਲਾ ਰਿਹਾ ਸੀ।
ਇਹ ਮੈਂ ਹੁਣ ਸੁਣਿਆ ਮੈਂ ਵੀ, ਹਾਂ, ਬਾਕੀ ਸਵੇਰੇ ਕਲੀਅਰ ਹੋਊਗਾ ਇਹਦੇ ਬਾਰੇ। ਹਾਂਜੀ, ਮੇਰਾ ਕੰਮ ਹੈ ਪਹਿਲਾਂ ਗੱਡੀਆਂ ਨੂੰ ਸਾਈਡ ਤੇ ਕਰਾਉਣਾ, ਆਵਾਜਾਈ ਨੂੰ।
ਸਰ, ਕੋਈ ਏਦਾਂ ਦਾ ਤਾਂ ਨਹੀਂ ਵੀ ਕਿਸੇ ਨੇ ਡਰਿੰਕ ਕੀਤੀ ਹੋਵੇ ਜਾਂ ਡਰਾਈਵ?
ਇਹ ਤਾਂ ਕਲੀਅਰ ਹਾਲੇ ਤਾਂ ਕੋਈ ਮੇਰੇ ਨੋਟਿਸ ਨਹੀਂ ਆਈ ਗੱਲ, ਜਾਂਚ ਜਾਰੀ ਹੈ ਜੀ।
ਕਿੰਨੇ ਕੁ ਬੰਦੇ ਜ਼ਖਮੀ ਆ ਸਰ ਹੁਣ ਤੱਕ?
ਹਾਲੇ ਮੈਨੂੰ ਕੋਈ ਇਹਦੇ ਬਾਰੇ ਕੋਈ ਪਤਾ ਨਹੀਂ।
ਮੇਰਾ ਰਾਜਵਿੰਦਰ ਸਿੰਘ ਜੀ।
ਭਾਜੀ, ਤੁਸੀਂ ਕਿੱਥੋਂ ਦੀ ਕਿੱਥੇ ਆ ਰਹੇ ਸੀ, ਕਿਹੜੀ ਗੱਡੀ ਸੀ?
ਵੀਰੇ, ਈਸ਼ਰ ਨਗਰ ਦੇ ਪੁਲ ਤੋਂ ਫੋਰਚੂਨਰ ਸੀਗੀ ਆਪਣੇ ਵਾਲੀ।
ਠੀਕ ਹੈ ਜੀ।
ਇਧਰੋਂ ਆ ਰਹੇ ਆ ਹੌਲੀ ਹੌਲੀ ਸਪੀਡ ਨਾਲ ਜਮੀ, ਮੈਂ ਤੇ ਮੇਰੀ ਵਾਈਫ ਸੀਗੇ।
ਠੀਕ ਹੈ।
ਜਿਹਦੇ ਮੈਂ ਘਰੇ ਗੱਡੀ ਲਾਉਣੀ ਆ, ਸਰ ਨੇ ਸਵੇਰੇ ਸਾਜਰੇ ਜਾਣੀ 6 ਵਜੇ। ਮੈਂ ਇਹਨਾਂ ਕੋਲ ਆਇਆ, ਮੈਂ ਕਿਹਾ ਮੇਰੇ ਕੋਲ ਸਾਧਨ ਹੈ ਨਹੀਂ ਸੀ, ਮੈਂ ਕਿਹਾ ਬਾਈ ਜੀ ਮੈਂ ਗੱਡੀ ਲੈ ਜਾਂਦਾ, ਮੈਂ ਘਰੇ ਲਾ ਦੇਣੀ ਆ ਉੱਥੇ ਮੁੰਡੇ ਦੇ।
ਠੀਕ ਹੈ।
ਉਹ ਮੁੰਡਾ ਕਹਿੰਦਾ ਮੈਂ ਆਲਮਗੀਰੋਂ ਆ ਗਿਆ। ਮੈਂ ਕਿਹਾ ਚੱਲ ਤੂੰ ਆ ਜਾ, ਮੇਰੀ ਵਾਈਫ ਤੇ ਅਸੀਂ ਸੀਗੇ, ਮੈਂ ਕਿਹਾ ਅਸੀਂ ਗਜਰੇਲਾ ਖਾਂਦੇ ਆ, ਕੋਈ ਗੱਲ ਨਹੀਂ, ਆਪਾਂ ਮੁੜ ਜਾਂਗੇ। ਬਾਈ ਜੀ, ਇੱਥੋਂ ਮੈਂ ਗੱਡੀ ਜਮੀ ਹੌਲੀ ਹੌਲੀ ਲਿਆਉਣਾ ਪਿਆ, ਆਪਾਂ ਇੰਨਾ ਕੁ ਦੇਖਦੇ ਆ ਨਾ ਜਿੰਨਾ ਕੁ ਬੋਰਡ ਆ ਵੀ ਪਿੱਛੇ ਕੋਈ ਕਾਰ ਨਹੀਂ ਆਉਂਦੀ।
ਜੀ।
ਬਾਈ ਜੀ, ਮੈਂ ਜਮੀ ਹੌਲੀ ਹੌਲੀ ਕਰਕੇ ਮੈਂ ਪਿੱਛੇ ਦੇਖਿਆ, ਕੋਈ ਕਾਰ ਨਹੀਂ। ਮੁੜ ਕੇ ਵੀ ਮਾੜੀ ਜੀ ਮੈਂ ਗੱਡੀ ਇੱਧਰ ਨੂੰ ਕਰੀ ਆ, ਪਿੱਛੋਂ ਬਾਈ ਜੀ ਐਡੀ ਜ਼ੋਰ 'ਚ ਹੀ ਆਏ, ਗੱਡੀ ਮਾਰੀ, ਗੱਡੀ ਪਲਟ ਕੇ ਉਹ ਪਰਲੇ ਪਾਸੇ ਚਲੀ ਗਈ ਜੀ। ਉਹਦਾ ਕੁਦਰਤੀ ਬਚਾਅ ਕਿੱਥੋਂ ਹੋਇਆ? ਜਦੋਂ ਗੱਡੀ ਪਲਟੀ ਪਿੱਛੋਂ ਗੱਡੀਆਂ ਰੁਕੀਆਂ ਬਈ ਸਾਰੀਆਂ, ਨਹੀਂ ਕੋਈ ਨਹੀਂ ਰੁਕਦਾ ਬਾਈ ਜੀ, ਗੱਡੀਆਂ ਰੁਕੀਆਂ, ਉਹਨਾਂ ਨੇ ਫੋਰਚੂਨਰ ਖੜੀ ਕਰੀ ਆ ਚੱਕ ਕੇ। ਬਾਈ ਜੀ, ਐਡੀ ਗੱਡੀ ਕੋਈ ਖੜੀ ਕਰਨੀ ਸੌਖੀ ਗੱਲ ਨਹੀਂ। ਚੱਕ ਕੇ ਫੇਰ
ਕਿੰਨੇ ਕੁ ਜਾਣੇ ਮੌਜੂਦ ਸੀ?
ਮੇਰੇ ਵਾਲੀ ਜੀ, ਮੈਂ ਤੇ ਮੇਰੀ ਵਾਈਫ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਗੁਰਮੀਤ ਕੌਰ ਜੀ।
ਕਿਹਾ ਜਾ ਰਿਹਾ ਬਾਈਕ ਜਿਹੜੀ ਆ
ਉਹ ਪ੍ਰੈਗਨੈਂਟ ਸੀਗੇ, ਹਾਂਜੀ। ਉਹਨਾਂ ਨੂੰ ਮੈਂ ਫਿਰ ਘਰੇ ਛੱਡ ਕੇ ਆਇਆ ਜੀ। ਬਚਾ ਨਹੀਂ, ਅਸੀਂ ਦੋਨੇ ਹੀ ਸੀਗੇ ਜੀ।
ਵੀ ਸੀ ਨਾਲ?
ਅੱਛਾ, ਉਹਦਾ ਠੀਕ ਨੇ ਹੁਣ?
ਹਾਂਜੀ, ਠੀਕ ਨੇ ਜੀ ਉਹ normal।
ਉਹਨਾਂ ਦਾ ਡਾਕਟਰ ਸਾਹਿਬ ਬਾਰੇ ਦੱਸ।
ਹਾਂਜੀ, ਤੇ ਉਹ ਡਾਕਟਰ ਸਾਹਿਬ ਦੇ ਨਾਲ ਸੀਗੀਆਂ ਲੇਡੀਜ਼ ਜੀ, ਇਹ ਆਏ ਨੇ ਪਾਰਟੀ ਤੋਂ ਪਿੱਛੋਂ, ਇਹ ਗੱਡੀ ਭਜਾਉਣ ਲੱਗੇ ਬਾਈ ਜੀ, ਉੱਧਰ ਦੇਖੋ ਕਰਕੇ, ਉੱਥੇ ਗੱਡੀ ਵੱਜੀ ਆ ਜੀ ਉਹ ਖੂੰਜੇ 'ਚ, ਦੇਖੋ ਉਹ ਦੇਖੋ, ਆਹ ਡਾਕਟਰ ਸਾਹਿਬ ਦੀ ਨੋਵਾ ਖੜੀ ਆ, ਗੱਡੀ ਵੱਜੀ ਆ ਬਾਈ ਜੀ ਉੱਥੇ ਉਹ ਖੂੰਜੇ 'ਚ। ਹਾਂਜੀ, ਉੱਥੇ ਗੱਡੀ ਵੱਜੀ ਆ। ਇਹਨਾਂ ਨੇ ਗੱਡੀ ਭਜਾਈ, ਗੱਡੀ ਦਾ ਕੁਦਰਤੀ ਜ਼ੋਰ 'ਚ ਇਹਨੇ ਮਾਰੀ ਨਾ, ਇਹਨਾਂ ਨੇ ਟਾਇਰ ਪਾੜੇ, ਗੱਡੀ ਇਹਨਾਂ ਨੇ ਤਾਂ ਰੋਕ ਲਈ ਬਾਈ ਜੀ। ਪਿੱਛੋਂ 6-7 ਗੱਡੀਆਂ ਆਈਆਂ ਇਹਨਾਂ ਦੀਆਂ ਧੱਕੇ ਨਾਲ। ਸਰਦਾਰ ਸਾਹਿਬ ਦੀ ਮੇਰੇ ਕੋਲ ਵੀਡੀਓ ਪਈ ਆ, ਜੇ ਤੁਸੀਂ ਕਹਿੰਦੇ ਹੋ ਮੈਂ ਦਿਖਾ ਦਿੰਦਾ। ਠੀਕ ਆ ਜੀ। ਉਹਨਾਂ ਨੇ ਉੱਤਰ ਕੇ, ਹਾਂ ਤੂੰ ਕੌਣ? ਉਹਨਾਂ ਬਾਈ ਜੀ ਸਾਨੂੰ ਬੰਦਿਆਂ ਨੇ ਕੱਢਿਆ, ਸ਼ੁਕਰ ਆ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਸੱਟ ਨਹੀਂ ਲੱਗੀ ਸਾਡੇ। ਬਾਹਰ ਨਿਕਲਿਆ ਮੈਂ ਗੱਡੀ ਕੋਲ ਆਇਆ, ਮੈਂ ਕਿਹਾ ਸਰਦਾਰ ਸਾਹਿਬ ਤੋਰਿਓ ਨਾ, ਮੇਰੇ ਮਾਲਕ ਆਉਂਦੇ ਨੇ ਜਿਨ੍ਹਾਂ ਦੀ ਕਾਰ ਆ ਜੀ, ਮੇਰੀ ਵੀ ਕੋਈ ਜ਼ਿੰਮੇਵਾਰੀ ਆ ਨਾ ਜੀ।
ਮਾਲਕਾਂ ਦੀ ਕੀ ਨਾਮ ਉਹਨਾਂ ਦਾ?
ਮੇਰਾ ਲਵਿਸ਼ ਜੀ, ਲਵਿਸ਼ ਓਬਰਾਏ ਬਾਈ ਜੀ, ਹਾਂਜੀ, ਜਿਨ੍ਹਾਂ ਦੀ ਗੱਡੀ ਆ ਜੀ।
ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਆਇਆ, ਸਰਦਾਰ ਸਾਹਿਬ ਸੀਗੇ, ਕਾਲੀ ਸ਼ਰਟ ਪਾਈ ਆ ਕਾਲੀ, ਉਹਨਾਂ ਦੇ ਪੱਗ ਬੰਨੀ ਹੋਈ ਆ, 6-7 ਬੰਦੇ ਸੀਗੇ, ਉਹ ਵੀ ਡਾਕਟਰ ਸਾਹਿਬ ਨੇ ਜੀ, ਕੋਈ ਸਰਕਾਰੀ ਡਾਕਟਰ ਸਾਹਿਬ ਦੱਸਦੇ ਨੇ ਜਿਵੇਂ ਹੁਣ ਇਹਨਾਂ ਤੋਂ ਪਤਾ ਲੱਗਿਆ। ਤੇ ਉਹਨਾਂ ਨੇ ਗਾਲਾਂ ਕੱਢੇ, ਤੁਹਾਨੂੰ ਦੇਖ ਲਾਂਗੇ। ਮੈਂ ਕਿਹਾ ਜੀ ਮੇਰੇ ਮਾਲਕ ਆਉਂਦੇ, ਉਹਨਾਂ ਨੇ ਦੇਖ ਲਿਓ, ਹੁਣ ਤੁਸੀਂ ਮੇਰੇ ਨਾਲ ਇਕੱਲੇ ਨਾਲ ਵੀ ਕਰਦੇ ਹੋ ਬਾਈ ਜੀ। ਹੁਣ ਮੈਂ ਵੀ ਕੋਈ ਕਿਸੇ ਨੂੰ ਸੱਦਣਾ ਹੀ ਸੀਗਾ ਜੀ ਆਪਦੇ ਘਰਦਿਆਂ ਨੂੰ, ਪਰਿਵਾਰ ਨੂੰ।
ਮੌਕੇ ਤੇ ਇੰਨਾ ਇਕੱਠ, ਪੁਲਿਸ ਵੀ ਪਹੁੰਚੀ ਹੋਈ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ
ਬਾਈ ਜੀ ਉਹਨਾਂ ਦੀਆਂ ਗੱਡੀਆਂ ਦੇ ਗੱਡੀਆਂ ਬਾਈ ਜੀ। ਉਦੋਂ ਬਾਅਦ ਮੈਨੂੰ ਗਾਲਾਂ ਕੱਢ ਕੇ ਉਹਨਾਂ ਨੇ ਕੀ ਕੀਤਾ, ਡਾਕਟਰ ਸਾਹਿਬ ਨੂੰ ਲੈ ਗਏ।
ਹੱਥੋਂ ਪਾਈ ਤਾਂ ਨਹੀਂ ਹੋਈ ਇੱਥੇ?
ਹੱਥੋਂ ਪਾਈ ਬਾਈ ਜੀ ਮੇਰੇ ਨਾਲ ਪਹਿਲਾਂ ਹੋਈ ਆ, ਜਦੋਂ ਉਹਨਾਂ ਨੂੰ ਮੈਂ ਫੜਦਾ ਸੀ, ਮੈਂ ਕਿਹਾ ਬਾਈ ਜੀ ਚਾਬੀ ਦੇ ਦਿਓ ਗੱਡੀ, ਬਾਈ ਪੁਸ਼ ਬਟਨ ਆ, ਚਾਬੀ ਜੇਬ 'ਚ ਹੁੰਦੀ ਆ। ਠੀਕ ਆ ਜੀ, ਚਾਬੀ ਆਪਾਂ ਕੱਢਦੇ ਨਹੀਂ ਹੈਗੇ ਗੱਡੀਆਂ ਦੇ।
ਨੇ ਹਮਲਾ ਕੀਤਾ ਇੱਥੇ ਆ ਕੇ?
ਵੀਰੇ ਸੀਗੇ ਉਹ ਘੱਟੋ ਘੱਟ 7-8 ਜਣੇ ਤਾਂ ਸੀਗੇ, ਬਾਕੀ ਤਾਂ ਲੇਡੀਜ਼ ਸੀਗੀਆਂ ਵੀਰੇ ਸਾਰੀਆਂ, ਕਿਉਂਕਿ ਲੇਡੀਜ਼ ਨੂੰ ਵੀਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰਿਵਾਰ ਫੈਮਿਲੀ ਸੀਗੀਆਂ।
ਸਾਹਿਬ ਵੀ ਸੀਗੇ ਤੇਰੇ ਨਾਲ?
ਹਾਂਜੀ, ਆ ਬਾਈ ਜੀ ਆਹ ਸੁਣ ਲਓ ਜੀ, ਆ ਬਾਈ ਜੀ ਹੁਣ ਉੱਧਰ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਸੀ।
ਕੀ ਨਾਮ ਸਰ ਤੁਹਾਡਾ?
ਮੇਰਾ ਜਗਦੀਪ ਸਿੰਘ। ਮੈਂ ਜਿਸ ਟਾਈਮ ਆਇਆ, ਭਾਜੀ ਇਕੱਲੇ ਵਿਚਾਰੇ ਵੀਡੀਓ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਰੋਕ ਰਹੇ ਸੀਗੇ ਵੀ ਤੁਸੀਂ ਨਾ ਲੈ ਕੇ ਜਾਓ, ਨਾ ਲੈ ਕੇ ਜਾਓ। ਜਿਹੜੇ ਆ ਕਾਲੀ ਟਰਬਨ ਵਾਲੀ ਗੱਲ ਕਰ ਰਹੇ ਨੇ ਡਾਕਟਰ ਸਾਹਿਬ, ਮੈਨੂੰ ਨੀ ਪਤਾ ਡਾਕਟਰ ਨੇ ਕੌਣ ਨੇ, ਉਹਨਾਂ ਨੂੰ।
ਹਾਂ, ਉਹਨਾਂ ਨੇ ਜ਼ਰੂਰ ਮਤਲਬ ਥੋੜੀ ਐਕਟੀਵਿਟੀ ਜ਼ਿਆਦਾ ਕਰ ਰਹੇ ਸੀਗੇ, ਜੋ ਮੈਂ ਨੋਟ ਕੀਤਾ। ਬਾਕੀ ਮੈਂ ਵੀਡੀਓ ਵੀ ਦੇਖੀ ਹੈ, ਵੀਡੀਓ ਹੀ ਨਜ਼ਰ ਆ ਰਿਹਾ। ਸੈਕੰਡ, ਡਾਕਟਰਾਂ ਦੀ ਗੱਡੀ ਚੋਂ ਜਿਹੜੀ ਐਕਸੀਡੈਂਟ ਹੋਈ ਹੈ ਕ੍ਰਿਸਟਾ, ਇਸ ਚੋਂ ਉਹਨਾਂ ਦੀ ਵਾਈਫ ਮੈਂ ਆਪ ਨਿਕਲਦੀ ਦੇਖੀ ਹੈ। ਬਿਲਕੁਲ ਸਹੀ ਪੋਜੀਸ਼ਨ ਤੇ ਸੀਗੇ, ਕੋਈ ਇੰਜਰ ਨਹੀਂ ਸੀਗਾ ਉਹਨਾਂ ਨੂੰ, ਕੁਝ ਨਹੀਂ ਸੀਗਾ, ਐਜ਼ it is ਗਏ ਨੇ ਉਹ ਬਹਿ ਕੇ। ਤੇ ਹਾਂ, ਇਹਨਾਂ ਦੇ ਜਿਹੜੇ ਦੋ ਤਿੰਨ ਬੰਦੇ ਇੱਥੇ ਮੌਕੇ ਤੇ ਖੜੇ ਵੀ ਸੀਗੇ, ਡਾਕਟਰ ਟੀਮ ਸੀਗੀ, ਉਹਨਾਂ ਦੇ ਨਾਲ ਲੇਡੀਜ਼ ਵੀ ਸੀਗੀਆਂ, ਦੋ ਤਿੰਨ ਪੰਜ ਸੱਤ ਕਾਰਾਂ ਖੜ ਗਈਆਂ ਸੀ ਇੱਥੇ ਆ ਕੇ। ਤੇ ਬਾਕੀ ਇਹ ਇਕੱਲੇ ਸੀਗੇ, ਬਾਕੀ ਸਾਰੇ ਭਾਜੀ ਬਾਅਦ ਚ ਆਏ ਨੇ। ਤੇ ਆਪਾਂ ਚੱਲੇ ਸੀ ਫਤਿਹਗੜ੍ਹ ਸਾਹਿਬ, ਅਸੀਂ ਜਾਂਦੇ ਜਾਂਦੇ ਦੇਖ ਕੇ ਸਿਚੁਏਸ਼ਨ ਅਸੀਂ ਰੁਕ ਗਏ, ਹਨਾ। ਤੇ ਚਲੋ ਰਾਤ ਨੂੰ ਵੀ ਕਿਸੇ ਨੂੰ ਲੱਗੀ ਤਾਂ ਨਹੀਂ। ਮੈਂ ਸਗੋਂ ਡਾਕਟਰ ਸਾਹਿਬ ਨੂੰ, ਮੈਨੂੰ ਨਹੀਂ ਪਤਾ ਡਾਕਟਰ ਨੇ ਉਹ, ਤੇ ਬਾਅਦ 'ਚ ਪਤਾ ਲੱਗਿਆ ਜਦੋਂ ਉਹਨਾਂ ਨੇ ਵਾਈਟ ਕੋਟ ਪਾਇਆ ਹੋਇਆ ਸੀਗਾ, ਉੱਥੋਂ ਪਛਾਣ ਹੁੰਦੀ ਸੀ ਵੀ ਡਾਕਟਰ। ਬਈ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਕੋਈ ਲੱਗਿਆ ਤੇ ਨਹੀਂ? ਉਹ ਵਿਚਾਰੇ ਕੁਝ ਬੋਲੇ ਨਹੀਂ ਉਸ ਟਾਈਮ। ਉਹਨਾਂ ਦੇ ਨਾਲ ਕੋਈ ਲੇਡੀਜ਼ ਹੋਰ ਆਏ, ਉਹ ਮੋਬਾਈਲ ਲੱਭ ਰਹੇ ਸੀ ਗੱਡੀ ਦੇ ਨੀਚੇ ਜਾ ਕੇ ਬਈ ਮੋਬਾਈਲ ਵਗੈਰਾ ਕੋਈ ਗੁੰਮਿਆ ਹੋਣਾ। ਤੇ ਕਹਿੰਦੇ ਵੀ ਨਹੀਂ ਨਹੀਂ, ਹੋਇਆ ਕੁਝ ਨਹੀਂ, ਕਹਿੰਦੇ ਬਚਾਅ ਹੋ ਗਿਆ, ਪਰ ਗੱਡੀਆਂ ਦਾ ਜੋ ਨੁਕਸਾਨ ਹੋਇਆ ਹੋਇਆ। ਬਸ ਆਹ ਚੀਜ਼ ਮੈਂ ਦੇਖੀ ਜੋ ਆਇਆ, ਉਸ ਤੋਂ ਬਾਅਦ ਤਾਂ ਬਹੁਤ ਕੁਝ ਹੋ ਗਿਆ।
ਗੱਡੀ ਕਿੰਨੀ ਪਲਟੇ ਪਈਆਂ ਸੀ ਭਾਜੀ ਦੇਖਿਓ?
ਗੱਡੀ ਗੱਡੀ ਤੇ ਮੇਰੇ ਆਏ ਤੋਂ ਪਹਿਲਾਂ ਸਿੱਧੀ ਹੋ ਚੁੱਕੀ ਸੀ, ਤਿੰਨ ਪਲਟੀਆਂ ਕਹਿੰਦੇ ਨੇ ਪਈਆਂ, ਉਦੋਂ ਨਜ਼ਰ ਹੀ ਆ ਰਹੀ ਗੱਡੀ, ਗੱਡੀ ਦੀ ਕੰਡੀਸ਼ਨ ਦੇਖ ਕੇ ਪਤਾ ਲੱਗਦਾ।
ਤਿੰਨ ਬਾਲਟੀਆਂ ਪਈਆਂ ਨੇ ਬਾਈ ਜੀ। ਬਾਈ ਜੀ, ਬੰਦੇ ਨੰਬਰ ਦੇ ਗਏ ਨੇ ਤੇ ਮਗਰ ਮਸਤ ਵੀ ਆਉਂਦੇ ਸੀਗੇ, ਉਹਨਾਂ ਨੇ ਪਾਰਟੀ ਤੇ ਜਾਣਾ ਸੀਗਾ, ਉਹ ਕਹਿੰਦੇ ਬਾਈ ਜਦੋਂ ਮਰਜ਼ੀ ਸੱਦ ਲਿਓ।
ਸੈਕਿੰਡ ਸੈਕਿੰਡ ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਜਿਹੜੀ ਆ ਟੋਇਟਾ ਗੱਡੀ ਦਾ ਲੋਗੋ ਹੁੰਦਾ ਨਾ, ਇਹ ਗੱਡੀ ਦਾ ਲੋਗੋ ਲੱਗਿਆ ਨਹੀਂ ਹੋਇਆ ਕ੍ਰਿਸਟਾ ਦਾ। ਇਹ ਲੋਗੋ ਮੈਂ ਖੁਦ ਲੱਭਿਆ, ਉਹ ਫੋਰਚੂਨਰ ਦੀ ਪਰਲੀ ਸਾਈਡ ਪਿਆ ਸੀਗਾ। ਮਤਲਬ ਇੱਥੋਂ ਦੂਜੀ ਗੱਲ, ਗੱਡੀ ਦੀ ਤੁਹਾਨੂੰ ਹਾਲਤ ਪਤਾ ਲੱਗ ਰਹੀ ਵੀ ਗੱਡੀ ਕਿਸ ਹਿਸਾਬ ਨਾਲ ਬੈਂਡ ਹੋਈ ਹੈ, ਹੈਨਾ।
ਭਾਜੀ ਨਾਲ ਚਿਪਕਿਆ ਹੋਇਆ ਸੀ, ਇੰਨੀ ਜ਼ੋਰ ਦੀ ਵੱਜਿਆ। ਤੁਸੀਂ ਜਾ ਕੇ ਫੋਰਚੂਨਰ ਦਾ ਦੇਖੋ ਭਾਜੀ।
ਸੈਕਿੰਡ, ਉਹ ਗੱਡੀ ਦਾ ਤੁਸੀਂ ਦੇਖੋ, ਦੋਨੋਂ ਡਰਾਈਵਰ ਸਾਈਡ ਜਿਹੜੀ ਹੈਗੀ ਹੈ, ਪੂਰੀ ਇੰਨੀ ਜ਼ਬਰਦਸਤ ਪੁਸ਼ ਹੋਈ ਹੈ ਕਿ ਇਹ ਗੱਡੀ ਉਹਨਾਂ ਨੂੰ ਪੁਸ਼ ਕੀਤਾ, ਜਿਹਦੇ ਨਾਲ ਉਹ ਪਲਟੀ ਮਾਰੀ, ਹੈ ਨਾ। ਬਾਕੀ ਭਾਜੀ ਮੌਕੇ ਤੇ ਖੜੇ ਨੇ, ਇਹ ਝੂਠ ਨਹੀਂ ਬੋਲਣਗੇ। ਇਹਨਾਂ ਦੀ ਵਾਈਫ ਦੇਖੋ, ਮੈਂ ਤਾਂ ਇਹਨਾਂ ਦੀ ਬਹਾਦਰੀ ਤੋਂ ਦਾਦ ਦੇਣਾ ਇਹਨਾਂ ਦੀ, ਬਈ ਇਹ ਹਾਲੇ ਵੀ ਬਿਲਕੁਲ ਐਨ ਸੋਲਿਡ ਖੜੇ ਨੇ, ਹਨਾ, ਨਹੀਂ ਧੜਕ ਖੜੇ ਨੇ। ਮਤਲਬ ਵੀ ਨਹੀਂ ਤਾਂ ਬੰਦਾ ਘਬਰਾ ਜਾਂਦਾ ਯਾਰ, ਐਡੇ ਵੱਡੇ ਐਕਸੀਡੈਂਟ 'ਚ ਬੰਦਾ ਕੰਬਣ ਲੱਗ ਜਾਂਦਾ।